ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ ਠੀਕ ਆ। ਤੇ ਅੱਜ ਆਪਾਂ ਫਿਰ ਮਿਲਦੇ ਹਾਂ ਇੱਕ ਛੋਟੀ ਜੀ ਵੀਡੀਓ ਦੇ ਨਾਲ, ਜੋ ਕਿ ਹੈਗੀ ਆ ਬਿਊਟੀ ਨਾਲ ਰਿਲੇਟਡ। ਜਿੰਨਾ ਭੈਣਾਂ ਦੇ ਫੇਸ ਤੇ ਛਾਈਆਂ, ਖਾਸ ਕਰਕੇ ਉਹਨਾਂ ਲਈ ਆ, pigmentation ਆ, ਛਾਈਆਂ ਜਿਨ੍ਹਾਂ ਦੇ ਫੇਸ ਤੇ ਜਾਂ ਧਾਗ ਦਾਗ ਧੱਬੇ ਆ, ਇੱਕ ਆਪਾਂ ਤੁਹਾਨੂੰ ਸਿੰਪਲ ਜਿਹਾ ਨੁਸਖਾ ਦੇਵਾਂਗੇ, ਬਿਲਕੁਲ ਸੌਖੀ ਜੀ ਰੈਮਡੀ ਦੇਵਾਂਗੇ, ਜਿਹਦਾ ਕੋਈ ਝੰਜਟ ਨਹੀਂ, ਹਰ ਕੋਈ ਭੈਣ ਕਰ ਸਕਦੀ ਹੈ, ਜਿਹੜਾ ਕੋਈ ਟਾਈਮ ਨਹੀਂ ਚਾਹੀਦਾ, ਜਿਹਦੇ ਵਾਸਤੇ ਸਿਰਫ ਦੋ ਤੋਂ ਤਿੰਨ ਸੈਕਿੰਡ ਹੀ ਚਾਹੀਦੇ ਆ, ਠੀਕ ਆ? ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਤੇ ਸਾਰਾ ਆਪਣਾ ਸਮਾਨ ਵੀ ਹੈ ਜਿਹੜਾ ਉਹ ਘਰੇ ਹੀ ਪਿਆ ਹੋਊਗਾ। ਆਪਾਂ ਕੋਈ ਵੀ ਚੀਜ਼ ਬਾਹਰੋਂ ਨਹੀਂ ਲੈ ਕੇ ਆਉਣੀ। ਤੇ ਪਰ ਜਿਹਦਾ ਇਹਦਾ ਰਿਜ਼ਲਟ ਆ, ਉਹ ਤੁਹਾਨੂੰ ਸੌ ਤੋਂ ਵੀ ਇੱਕ ਪਰਸੈਂਟ ਮਿਲੂਗਾ, ਠੀਕ ਆ ਨਾ? ਇਹ ਨਹੀਂ ਮੈਂ ਕਹਿੰਦੀ ਵੀ ਤੁਹਾਨੂੰ ਸਿਰਫ ਉਹਦੇ ਚੋਂ ਪੰਜ ਦਸ ਪਰਸੈਂਟ ਆ ਤੁਹਾਨੂੰ ਫਰਕ ਪਊਗਾ। ਤੁਸੀਂ ਜਦੋਂ ਯੂਜ਼ ਕਰਨਾ ਸ਼ੁਰੂ ਕਰਤਾ, ਤੁਸੀਂ ਇਹ ਜਿਹੜਾ ਨੁਸਖਾ ਮੈਂ ਅੱਜ ਦੱਸੂਗੀ ਤੁਹਾਨੂੰ, ਉਹ ਤੁਸੀਂ ਡੇਲੀ ਰੂਟੀਨ 'ਚ ਯੂਜ਼ ਕਰਨਾ, ਡੇਲੀ, ਇੱਕ ਵੀ ਬਿਨਾਂ ਨਾਗਾ, ਲਗਾਤਾਰ। ਤੁਸੀਂ ਜਦੋਂ ਪੰਦਰਾਂ ਦਿਨ ਇਹਨੂੰ ਕਰੋਗੇ, ਪੰਦਰਾਂ ਦਿਨਾਂ ਬਾਅਦ ਤੁਹਾਨੂੰ ਜਿਹੜਾ ਰਿਜ਼ਲਟ ਆ ਉਹਦਾ ਮਿਲਣਾ ਸ਼ੁਰੂ ਹੋ ਜਾਊਗਾ। ਤੇ ਫਿਰ ਤੁਸੀਂ ਇਹਨੂੰ ਲਗਾਤਾਰ ਕਰਦੇ ਰਹਿਣਾ ਤਾਂ ਤੁਹਾਨੂੰ ਹੋ ਸਕਦਾ ਸਕਿਨ ਦਾ ਰਿਲੇਟਡ ਹੁੰਦਾ ਵੀ ਕਿਸੇ ਨੂੰ ਪੰਦਰਾਂ ਦਿਨਾਂ 'ਚ, ਵੀਹ ਦਿਨਾਂ 'ਚ, ਮਹੀਨੇ 'ਚ ਤੁਹਾਡੀ ਪ੍ਰੋਬਲਮ ਹੈ ਜਿਹੜੀ ਜੜ੍ਹ ਤੋਂ ਖਤਮ ਹੋ ਜੂਗੀ। ਇੰਨੀ ਵਧੀਆ ਚੀਜ਼ ਆ ਤੇ ਜਿਹੜੀ ਸਕਿਨ ਗਲੋ ਕਰੂਗੀ ਉਹ ਤਾਂ ਫਿਰ ਕਮਾਲ ਦੀ ਹੋਊਗੀ, ਠੀਕ ਆ ਨਾ? ਛੋਟੀ ਜਿਹੀ ਰੈਮਡੀ ਆ, ਜ਼ਰੂਰ ਟਰਾਈ ਕਰਿਓ ਸਾਰੀਆਂ ਭੈਣਾਂ। ਆਪਾਂ ਵਾਹਵਾ ਦਿਨਾਂ ਬਾਅਦ ਮਿਲਣ ਲੱਗੇ ਆ ਤੇ ਹੁਣ ਇਹ ਨਾ ਕਿਹੋ ਵੀ ਇੰਨੇ ਦਿਨ ਕਿੱਥੇ ਸੀਗੇ, ਕਿਉਂਕਿ ਕੁਛ ਤਾਂ ਮਤਲਬ ਸ਼ਹੀਦੀ ਦਿਨ ਚੱਲ ਰਹੇ ਸੀ, ਇਸ ਕਰਕੇ ਆਪਾਂ ਵੀਡੀਓ ਬਣਾਉਣ ਦਾ ਦਿਲ ਜਿਹਾ ਨਹੀਂ ਕੀਤਾ ਬਸ, ਠੀਕ ਆ ਨਾ? ਕੁਛ ਆਪਾਂ ਬੀਜੀ ਵੀ ਚੱਲੀ ਜਾਂਦੇ ਸੀਗੇ, ਬਸ ਸਾਰਾ ਕੁਛ ਮਿਕਸ ਜਿਹਾ ਹੋ ਗਿਆ ਸੀ। ਤੇ ਹੁਣ ਆਪਾਂ ਫੇਰ ਰੂਟੀਨ 'ਚੋਂ ਤੁਹਾਡੇ ਨਾਲ ਜਿਹੜਾ ਕੀ ਆ ਰੂਬਰੂ ਹੋਵਾਂਗੇ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਦੇ ਰਿਹਾ ਕਰੋ। ਹੁਣ ਸਕਿਨ ਆ ਜਿਹੜੀ ਡਰਾਈ ਵੀ ਹੋਣੀ ਸ਼ੁਰੂ ਕਰਤੀ ਹੋ ਗਈ ਆ ਤੇ ਠੀਕ ਆ ਨਾ, ਸਕਿਨ ਜਿਹੜੀ ਰਫ ਜਿਹੀ ਹੋਣੀ ਸ਼ੁਰੂ ਹੋ ਗਈ ਆ, ਤੇ ਇਹਦੇ ਵਾਸਤੇ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਅੱਜ ਰੈਮਡੀ ਦੱਸਦੇ ਆ। ਉਹ ਤਾਂ ਸਿਰਫ pigmentation, ਛਾਈਆਂ ਤਾਂ ਤੁਹਾਡੇ ਜੜ੍ਹ ਤੋਂ ਹੀ ਖਤਮ ਹੋ ਜਾਣਗੀਆਂ, ਜੇ ਦਾਗ ਧੱਬੇ ਆ, ਸਕਿਨ ਗਲੋ ਵੀ ਕਰੂਗੀ, ਠੀਕ ਆ? ਤੇ ਚਲੋ ਜੀ, ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਕੀ ਆ? ਦੁੱਧ, ਜਿਹੜਾ ਕਿ ਆਪਾਂ ਸਿਰਫ ਦੋ ਤੋਂ ਤਿੰਨ ਚਮਚੇ ਲੈਣਾ, ਕੋਈ ਜ਼ਿਆਦਾ ਨਹੀਂ। ਤੇ ਇਹਨੂੰ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਟਾਈਮ ਯੂਜ਼ ਕਰਨਾ। ਦਿਨ 'ਚ ਤੁਸੀਂ ਇਹਨੂੰ ਤਿੰਨ ਵਾਰੀ ਯੂਜ਼ ਕਰਨਾ, ਦਿਨ 'ਚ ਤਿੰਨ ਵਾਰੀ ਯੂਜ਼ ਕਰਨਾ ਇਸ ਰੈਮਡੀ ਨੂੰ, ਜਿਵੇਂ ਕਿ ਸਵੇਰ, ਦੁਪਹਿਰੇ ਤੇ ਸ਼ਾਮ ਨੂੰ। ਤਿੰਨਾਂ ਦੇ ਤਰੀਕਾ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਤਿੰਨੇ ਕਿਹੜੇ ਕਿਹੜੇ ਤਰੀਕੇ ਨਾਲ ਯੂਜ਼ ਕਰਨੀ। ਜਦੋਂ ਤੁਸੀਂ ਸਵੇਰ ਉੱਠਣਾ ਤਾਂ ਤੁਸੀਂ ਉੱਠਦੇ ਸਾਰ ਕੀ ਕਰਨਾ? ਥੋੜ੍ਹਾ ਜਿਹਾ ਬਾਉਲ 'ਚ ਮਤਲਬ ਕਿ ਦੁੱਧ ਲੈਣਾ, ਹੋ ਸਕਦਾ ਤਾਂ ਕੱਚਾ ਹੀ ਲਿਓ, ਜੇ ਨਹੀਂ ਤਾਂ ਜਿਵੇਂ ਉਬਾਲੇ ਵਾਲਾ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ ਠੰਡਾ ਕਰਕੇ, ਤਾਂ ਉਹ ਲੈ ਲਿਓ, ਠੀਕ ਆ? ਤੇ ਨਹੀਂ ਤਾਂ ਜ਼ਿਆਦਾ ਤਾਂ ਰਾਅ ਮਿਲਕ ਹੀ ਲੈਣਾ, ਯਾਨੀ ਕਿ ਕੱਚਾ ਦੁੱਧ। ਉਹਦੇ ਵਿੱਚ ਕਾਟਨ ਡਿਪ ਕਰਨੀ ਆ ਤੁਸੀਂ, ਐਵੇਂ ਕਾਟਨ ਲੈ ਲਿਓ, ਜੇ ਤੁਹਾਡੇ ਕੋਲ ਕਾਟਨ ਪੈਡਸ ਆ ਤਾਂ ਉਹ ਠੀਕ ਆ, ਨਹੀਂ ਸਿੰਪਲ ਕਾਟਨ ਹੁੰਦੀ ਜਿਹੜੀ, ਉਹਨੂੰ ਉਹਦੇ ਵਿੱਚ ਡਿਪ ਕਰ ਲੈਣਾ ਐਵੇਂ ਕਰਕੇ, ਠੀਕ ਆ? ਉਹਦੇ ਨਾਲ ਸਭ ਤੋਂ ਉੱਠਣ ਸਾਰ ਤੁਸੀਂ ਆਪਦਾ ਫੇਰ ਜਿਹੜਾ ਮਤਲਬ ਚਿਹਰਾ ਉਹਨੂੰ ਕਲੀਨ ਕਰਨਾ, ਦੋ ਤਿੰਨ ਸੈਕਿੰਡ ਐਵੇਂ ਕਰਕੇ ਕਲੀਨ ਕਰ ਲੈਣਾ, ਠੀਕ ਆ?
ਐਵੇਂ ਕਰਕੇ। ਚਾਹੇ ਤੁਸੀਂ ਕੋਈ ਫੇਸ ਵਾਸ਼ ਯੂਜ਼ ਕਰਦੇ ਆ, ਚਾਹੇ ਤੁਸੀਂ ਕੁਛ ਯੂਜ਼ ਕਰਦੇ, ਇਹ ਜਿਹੜੀ ਰੈਮਡੀ ਅੱਜ ਵਾਲੀ ਤੁਸੀਂ ਇਹ ਯੂ ਮਤਲਬ ਡੇਲੀ ਰੂਟੀਨ 'ਚ ਕਰਨੀ ਕਰਨੀ ਆ ਤੁਸੀਂ, ਠੀਕ ਆ। ਇਹਦੇ ਨਾਲ ਸਕਿਨ ਦੀ ਤੁਹਾਡੇ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਦਾਗ ਮੈਂ ਤੁਹਾਨੂੰ ਦੱਸਿਆ ਜਾਂ ਸਕਿਨ ਦੀ ਡਰਾਈਨੈਸ ਆ, ਉਹ ਵੀ ਖਤਮ ਹੋ ਜੂਗੀ। ਸਕਿਨ ਤੇ ਗਲੋ ਵੀ ਜਿਹੜਾ ਉਹ ਵੀ ਬਹੁਤ ਵਧੀਆ ਆਊਗਾ। ਕੋਈ ਚੀਜ਼ ਲਾਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਐਵੇਂ ਕਰਕੇ ਤੁਸੀਂ ਸਾਰੇ ਫੇਸ ਨੂੰ ਆਪਦੇ ਨੂੰ ਦੋ ਤਿੰਨ ਸੈਕਿੰਡ ਦੁੱਧ ਨਾਲ ਕਲੀਨ ਕਰਨਾ, ਠੀਕ ਹੈ, ਐਵੇਂ ਕਰਕੇ। ਕਿਉਂਕਿ ਜਿੰਨਾ ਵੀ ਆਪਾਂ ਕੋਈ ਫੇਸ ਵਾਸ਼ ਕੁਛ ਯੂਜ਼ ਕੀਤਾ ਹੋਵੇ, ਉਹਦੇ ਨਾਲ ਜਿਹੜੀ ਕਿ ਸਕਿਨ ਆ ਆਪਣੀ, ਜਿਹੜਾ ਦੁੱਧ ਆ ਉਹ ਆਪਣੇ ਮਤਲਬ ਸਕਿਨ ਦੇ ਅੰਦਰੋਂ ਪੂਰੀ ਡਸਟ ਕਲੀਨ ਕਰਦਾ, ਠੀਕ ਆ ਨਾ। ਤੁਹਾਨੂੰ ਮੈਂ ਕਾਟਨ ਦਿਖਾ ਦੂੰਗੀ, ਨਾਲੇ ਮੇਰਾ ਫੇਸ ਆ ਜਿਹੜਾ ਵਾਸ਼ ਕੀਤਾ ਹੋਇਆ ਸੀ। ਤੁਸੀਂ ਇਹ ਤਾਂ ਤੁਸੀਂ ਆਪ ਇਹ ਰਿਜ਼ਲਟ ਆ ਜਿਹੜਾ ਲਾਈਵ ਕਰਕੇ ਆਪਦੇ ਤੇ ਪ੍ਰੈਕਟੀਕਲ ਕਰਕੇ ਚੈੱਕ ਕਰ ਲਿਓ। ਤੁਸੀਂ ਫੇਸ ਨੂੰ ਆਪਦੇ ਨੂੰ ਫੇਸ ਵਾਸ਼ ਨਾਲ ਕਲੀਨ ਕਰਕੇ ਨਾਲ ਦੀ ਨਾਲ ਤੁਸੀਂ ਦੁੱਧ ਨਾਲ ਕਲੀਨ ਕਰਿਓ ਕਾਟਨ ਲੈ ਕੇ, ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਵੀ ਤੁਹਾਡੇ ਫੇਸ ਦੀ ਜਿਹੜੀ ਡਸਟ ਆ, ਜਿਹੜੀ ਮਤਲਬ ਫੇਸ ਵਾਸ਼ ਨੇ ਨਹੀਂ ਕੱਢੀ ਸੀ, ਉਹ ਸਿਰਫ ਦੁੱਧ ਨੇ ਕੱਢੀ ਆ। ਆਹ ਦੇਖੋ ਤੁਸੀਂ ਕਾਟਨ, ਨਾਲੇ ਮੇਰਾ ਫੇਸ ਆ ਜਿਹੜਾ ਵਾਸ਼ ਕੀਤਾ ਹੋਇਆ। ਤੁਸੀਂ ਕੀ ਕਰਨਾ, ਸੁਬਾਹ ਤਾਂ ਤੁਸੀਂ ਸਿੰਪਲ ਐਵੇਂ ਦੁੱਧ ਨਾਲ ਜਿਹੜਾ ਕਿ ਆਪਦਾ ਫੇਸ ਆ ਵਾਸ਼ ਕਰ ਲਿਆ, ਠੀਕ ਆ। ਆਪਾਂ ਵਾਸ਼ ਕਰ ਲਿਆ, ਮਤਲਬ ਕਲੀਨ ਕਰ ਲਿਆ, ਸਾਫ਼ ਕਰ ਲਿਆ ਇਸੇ ਕਾਟਨ ਨਾਲ। ਤੁਸੀਂ ਦੁਪਹਿਰ ਵੇਲੇ ਕੀ ਕਰਨਾ, ਫਿਰ ਤੁਸੀਂ ਦੁਪਹਿਰ ਤੇ ਆ ਜਾਓ, ਜਦੋਂ ਤੁਸੀਂ ਨਹਾ ਨੂਹ ਲੈਂਦੇ, ਆਪਾਂ ਗਿਆਰਾਂ ਬਾਰਾਂ ਵੱਜ ਹੀ ਜਾਂਦੇ ਆਪਾਂ ਨੂੰ ਨਹਾ ਨੂਹ ਕੇ, ਉਸ ਤੋਂ ਬਾਅਦ ਤੁਸੀਂ ਆਪਦਾ ਫੇਸ ਹੈ ਜਿਹੜਾ ਕਿਸੇ ਵੀ ਨਾਲ ਵਾਸ਼ ਕੀਤਾ ਹੋਇਆ, ਠੀਕ ਆ, ਉਹ ਆਪਦਾ ਕੀਤਾ ਹੀ ਰਹਿਣ ਦੇਣਾ। ਦੁਪਹਿਰ ਦੇ ਇੱਕ ਦੋ ਵਜੇ ਫਿਰ ਤੁਸੀਂ ਇਹੀ ਦੁੱਧ ਇੱਕ ਬਾਊਲ ਅਲੱਗ ਲਾ ਲਿਓ, ਬਸ ਉਹਦੇ 'ਚ ਤੁਸੀਂ ਦੋ ਤੋਂ ਤਿੰਨ ਚਮਚੇ ਦੁੱਧ ਦੇ ਪਾ ਲਿਆ ਕਰੋ ਡੇਲੀ ਰੂਟੀਨ 'ਚ, ਠੀਕ ਆ। ਆਪਣੇ ਕੋਲ ਇਹੀ ਦੁੱਧ ਬਚ ਗਿਆ ਸੀ, ਇਹੀ ਦੁੱਧ ਤੁਸੀਂ ਲੈਣਾ, ਠੀਕ ਆ। ਉਹੀ ਦੁੱਧ ਲੈ ਕੇ ਤੁਸੀਂ ਥੋੜ੍ਹੀ ਜਿਹੀ ਗਲੇਸਰੀਨ, ਜਿਹੜੀ ਕਿ ਆਮ ਹੀ ਸਾਰੀਆਂ ਮੈਡੀਕਲ ਸ਼ੋਪ ਤੋਂ ਮਿਲ ਜਾਂਦੀ ਆ, ਆਪਣੇ ਪਿੰਡਾਂ 'ਚੋਂ ਵੀ ਮਿਲ ਜਾਂਦੀ ਆ, ਉਹ ਮੰਗਵਾ ਕੇ ਰੱਖ ਲਓ। ਥੋੜ੍ਹੀ ਜਿਹੀ ਤੁਸੀਂ ਇਹ ਪਾ ਲੈਣੀ ਆ, ਠੀਕ ਆ। ਲਓ ਜੀ, ਦੁਪਹਿਰ ਵੇਲੇ, ਦੁਪਹਿਰ ਨੂੰ ਜਦੋਂ ਦੁਪਹਿਰ ਹੋਣੀ ਆ, ਠੀਕ ਆ, ਤੁਸੀਂ ਇਹ ਪਾ ਲੈਣੀ ਆ, ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਤੁਸੀਂ ਫਿਰ ਕਾਟਨ ਡਿਪ ਕਰਨੀ ਆ ਵਿੱਚ, ਠੀਕ ਆ। ਫਿਰ ਤੁਸੀਂ ਇਹਦੇ ਨਾਲ ਆਪਦਾ ਜਿਹੜਾ ਫੇਸ ਆ, ਉਸ ਤੋਂ ਬਾਅਦ ਦੁਪਹਿਰ ਵੇਲੇ ਤੁਸੀਂ ਇਵੇਂ ਆਪਦਾ ਫੇਸ ਇਸੇ ਮਿਲਕ ਦੇ ਨਾਲ ਫੇਰ ਵਾਸ਼ ਕਰਨਾ ਐਵੇਂ ਕਰਕੇ। ਆਪਾਂ ਤਾਂ ਤੁਹਾਨੂੰ ਹੁਣ ਕਰਕੇ ਦੱਸ ਰਹੀ ਹਾਂ, ਇਹ ਸਾਰੀਆਂ ਚੀਜ਼ਾਂ ਇੱਕ ਹੀ ਵਾਰੀ ਨਹੀਂ ਕਰਨੀਆਂ। ਤੁਸੀਂ ਸੁਬਾਹ ਅਲੱਗ ਸਿੰਪਲ ਦੁੱਧ ਨਾਲ ਕਰਨੀ ਹੈ, ਦੁਪਹਿਰ ਵੇਲੇ ਤੁਸੀਂ ਗ੍ਰੇਸਲੀਨ ਪਾ ਕੇ ਕਰਨਾ, ਠੀਕ ਆ। ਇਹ ਆਪਾਂ ਤੁਹਾਨੂੰ ਰੈਮਡੀ ਦੱਸਾਂ, ਜਿਹੜੀ ਅੱਜ ਆਪਾਂ ਰੈਮਡੀ ਦੱਸੀ ਹੈ ਤੁਹਾਨੂੰ, ਇਹਨੂੰ ਤੁਸੀਂ ਰੂਟੀਨ 'ਚ ਕਰਨਾ ਡੇਲੀ। ਸੁਬਾਹ ਉੱਠਣ ਸਾਰ ਬਸ ਆਪਦੇ ਉਹ ਮਤਲਬ ਕਿਸੇ ਡੱਬੀ ਵਗੈਰਾ 'ਚ ਢੱਕਣ ਵਾਲੀ 'ਚ ਚਾਹੇ ਪਾ ਕੇ ਰੱਖ ਲਓ, ਚਾਹੇ ਤੁਸੀਂ ਜਿਵੇਂ ਵੀ ਤੁਹਾਨੂੰ ਸੈੱਟ ਲੱਗਦਾ, ਕਿਉਂਕਿ ਦੁੱਧ ਜਿਹੜਾ ਆਮ ਹੀ ਸਾਰੇ ਘਰਾਂ 'ਚ ਹੁੰਦਾ, ਠੀਕ ਆ ਨਾ। ਤੇ ਕੋਈ ਦੋ ਤਿੰਨ ਚਮਚਿਆਂ ਨਾਲ ਕੋਈ ਦੁੱਧ ਘਟਣ ਨਹੀਂ ਲੱਗਿਆ ਗਾ, ਪਰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਣੇ ਆ ਤੁਹਾਨੂੰ ਇਸ ਚੀਜ਼ ਦੇ।
ਲਓ ਜੀ, ਹੁਣ ਆਪਾਂ ਗ੍ਰੈਸਲੀਨ ਨਾਲ ਜਿਹੜਾ ਕਿ ਇਹ ਫੇਸ ਆ ਜਿਹੜਾ ਦੇਖੋ, ਇੱਕ ਕੱਲਾ ਦੁੱਧ ਆ ਜਿਹੜਾ ਤੁਹਾਡਾ ਫੇਸ ਇੰਨਾ ਜ਼ਿਆਦਾ ਚਮਕਾ ਦੂਗਾ, ਬਸ ਤੁਸੀਂ ਹੈਰਾਨ ਮੰਨੋਗੇ। ਜੇ ਤੁਸੀਂ ਲਗਾਤਾਰ ਪੰਦਰਾਂ ਦਿਨ ਇਸ ਚੀਜ਼ ਨੂੰ ਕਰਕੇ ਤੁਹਾਨੂੰ ਰਿਜ਼ਲਟ ਮਿਲ ਜੂਗਾ, ਫਿਰ ਤੁਸੀਂ ਇਹਨੂੰ ਛੱਡਣਾ ਨਹੀਂਗਾ, ਠੀਕ ਆ? ਤੁਸੀਂ ਇਹਨੂੰ ਛੱਡਣਾ ਨਹੀਂ, ਤੁਸੀਂ ਡੇਲੀ ਰੂਟੀਨ 'ਚ ਇਹੀ ਚੀਜ਼ ਕਰਨੀ ਕਰਨੀ ਆ। ਜਿੰਨਾ ਭੈਣਾਂ ਦੇ ਛਾਈਆਂ ਜਾਂ pigmentation ਹੈ। ਲਓ ਜੀ, ਹੁਣ ਆਪਾਂ ਗਲੇਸਲੀਨ ਮੰਗਾ ਲਈ ਸੀ, ਦੁਪਹਿਰ ਵਾਲਾ ਤੁਹਾਨੂੰ ਦੱਸਤਾ। ਹੁਣ ਤੁਸੀਂ ਰਾਤ ਨੂੰ ਰਾਤ ਨੂੰ ਤੁਸੀਂ ਕੀ ਕਰਨਾ, ਐਵੇਂ ਨਹੀਂ ਵੀ ਤੁਸੀਂ ਸ਼ੁਰੂ ਤੋਂ ਹੀ, ਜਦੋਂ ਤੁਸੀਂ ਰਾਤ ਨੂੰ ਜਮਾਂ ਬਿਲਕੁਲ ਸੌਣਾ, ਉਸ ਤੋਂ ਪਹਿਲਾਂ ਆਪਦਾ ਫੇਸ ਆ ਜਿਹੜਾ ਕਾਸੇ ਨਾਲ ਵੀ ਵਾਸ਼ ਜਿਵੇਂ ਵੀ ਤੁਸੀਂ ਕੀਤਾ ਹੋਇਆ, ਜਿਵੇਂ ਵੀ ਆਪਾਂ ਮੇਕਅਪ ਵਗੈਰਾ ਤਾਂ ਉਤਾਰਦੇ ਹੀ ਰਾਤ ਨੂੰ ਪੈਣ ਲੱਗੇ, ਤਾਂ ਉਸ ਵੇਲੇ ਦੀ ਗੱਲ ਹੈ ਇਹ, ਠੀਕ ਆ? ਬਿਲਕੁਲ ਬੈੱਡ ਤੇ ਜਾਣ ਵੇਲੇ ਇਹੀ ਤੁਸੀਂ ਮਿਲਕ ਲੈਣਾ, ਇਹਦੇ ਵਿੱਚ ਤੁਸੀਂ ਇੱਕ ਪਿੰਚ ਹਲਦੀ ਦੀ ਪਾਉਣੀ ਆ। ਹਲਦੀ ਤੁਸੀਂ ਕੋਈ ਵੀ ਪਾ ਸਕਦੇ, ਚਾਹੇ ਤਾਂ ਕਸਤੂਰੀ ਪਾ ਸਕਦੇ ਆ, ਚਾਹੇ ਜਾਂ ਤੁਹਾਡੇ ਜਿਹੜੀ ਘਰ ਵਿੱਚ ਹੈਗੀ ਆ, ਠੀਕ ਹੈ ਨਾ, ਜਿਹੜੀ ਤੁਸੀਂ ਰਸੋਈ 'ਚ ਯੂਜ਼ ਕਰਦੇ ਆ, ਉਹ ਵੀ ਪਾ ਸਕਦੇ ਆ। ਐਵੇਂ ਇੱਕ ਪਿੰਚ ਹਲਦੀ ਦਾ ਪਾਉਣਾ, ਠੀਕ ਆ? ਜਿਵੇਂ ਹੁਣ ਮੈਂ ਤੁਹਾਨੂੰ ਦੱਸਤਾ ਵੀ ਸੁਬਾਹ ਕਰਨਾ, ਸੁਬਾਹ ਤੁਸੀਂ ਐਵੇਂ ਨਹੀਂ ਧੋ ਕੇ ਇਹਦੇ ਨਾਲ ਕਲੀਨਜਿੰਗ ਕਰਕੇ ਦੋ ਤਿੰਨ ਵੀ ਮਤਲਬ ਦਸ ਪੰਦਰਾਂ ਮਿੰਟ ਐਵੇਂ ਕੋਈ ਵੀ ਕੰਮ ਕਰਦੇ ਰਹੋ, ਉਸ ਤੋਂ ਬਾਅਦ ਧੋ ਲਓ। ਦੁਪਹਿਰ ਵਾਲਾ ਗ੍ਰੈਸਲੀਨ ਪਾ ਕੇ ਵੀ ਤੁਸੀਂ ਦਸ ਪੰਦਰਾਂ ਮਿੰਟ ਇਹਦੀ ਮਤਲਬ ਕਲੀਨ ਕਰਕੇ ਤੁਸੀਂ ਇਹਨੂੰ ਛੱਡ ਦੇਣਾ, ਪੰਦਰਾਂ ਵੀਹ ਮਿੰਟਾਂ ਬਾਅਦ ਆਪਦਾ ਫੇਸ ਆ ਜਿਹੜਾ ਧੋ ਦਿਓ, ਠੀਕ ਆ? ਤੇ ਜਿਹੜਾ ਹੁਣ ਰਾਤ ਵਾਲਾ ਕਰਨਾ, ਤੁਸੀਂ ਇਹਦੇ 'ਚ ਇੱਕ ਪਿੰਚ ਹਲਦੀ ਦੀ ਪਾ ਲੈਣੀ ਆ ਤੇ ਕਾਟਨ ਡਿਪ ਕਰ ਲੈਣੀ ਆ, ਠੀਕ ਆ? ਜਦੋਂ ਤੁਸੀਂ ਰਾਤ ਨੂੰ ਸੌਣਾ ਤਾਂ ਤੁਸੀਂ ਉਦੋਂ ਇੱਕ ਪਿੰਚ ਹਲਦੀ ਦੀ ਪਾ ਲਈ, ਠੀਕ ਆ? ਇੱਕ ਪਿੰਚ ਹਲਦੀ ਦੀ ਪਾਉਣ ਤੋਂ ਬਾਅਦ ਤੁਸੀਂ ਐਵੇਂ ਕਾਟਨ ਲੈਣੀ ਆ ਤੇ ਕਾਟਨ ਦੇ ਨਾਲ ਬਿਲਕੁਲ ਸੌਣ ਵੇਲੇ ਰਾਤ ਨੂੰ, ਨਾਈਟ ਨੂੰ, ਠੀਕ ਆ, ਇਸੇ ਨਾਲ ਫੇਸ ਆ ਜਿਹੜਾ ਫਿਰ ਐਵੇਂ ਸਾਰੇ ਕਲੀਨਜਿੰਗ ਕਰਨੀ ਆ, ਠੀਕ ਆ? ਯਾਨੀ ਕਿ ਕਾਟਨ ਨਾਲ ਹੀ ਕਰਨੀ ਆ ਤੁਸੀਂ, ਠੀਕ ਆ? ਤੁਹਾਨੂੰ ਫਸਟ ਡੇ ਹੀ ਜਿਹੜਾ ਤੁਹਾਡੇ ਫੇਸ ਦਾ ਜਿਹੜਾ ਫਰਕ ਦਿਸੂਗਾ ਇਸ ਚੀਜ਼ ਦੇ ਕਰਨ ਨਾਲ। ਜਦੋਂ ਤੁਸੀਂ ਇੱਕ ਦਿਨ ਪਹਿਲੇ ਦਿਨ ਤਿੰਨੇ ਵਾਰੀ ਕਰ ਲਿਆ ਨਾ, ਤੁਸੀਂ ਅਗਲੇ ਦਿਨ ਸਵੇਰ ਉੱਠੋਗੇ, ਤੁਹਾਨੂੰ ਆਪਦੇ ਸਕਿਨ ਦੇ ਵਿੱਚ ਇੰਨਾ ਕੁ ਜ਼ਿਆਦਾ ਮਤਲਬ ਫਰਕ ਦਿਖੂਗਾ, ਤੁਸੀਂ ਹੈਰਾਨ ਹੋਵੋਗੇ, ਠੀਕ ਆ? ਜਦੋਂ ਤੁਸੀਂ ਲਗਾਤਾਰ ਯੂਜ਼ ਕਰੋਗੇ ਫਿਰ ਤਾਂ ਤੁਸੀਂ ਦੇਖੀ ਜਾਇਓ। ਸਿੰਪਲ ਦੁੱਧ ਸਵੇਰ ਵੇਲੇ, ਦੁਪਹਿਰ ਵੇਲੇ ਗ੍ਰੇਸਲੀਨ ਪਾ ਕੇ ਦੋ ਚਾਰ ਬੂੰਦਾਂ ਤੇ ਸ਼ਾਮ ਵੇਲੇ ਇੱਕ ਪਿੰਚ ਹਲਦੀ ਦਾ ਪਾ ਕੇ। ਹੁਣ ਤੁਸੀਂ ਕੀ ਕਰਨਾ, ਜਦੋਂ ਤੁਸੀਂ ਸ਼ਾਮ ਨੂੰ ਇਸੇ ਚੀਜ਼ ਨਾਲ ਐਵੇਂ ਕਰ ਲੈਣਾ, ਠੀਕ ਆ, ਮਸਾਜ ਮਤਲਬ ਕਰ ਲੈਣੀ ਆ। ਜਿਵੇਂ ਇੱਥੇ ਛਾਈਆਂ ਜਿਨ੍ਹਾਂ ਦੇ ਇਸ ਚੀਜ਼ ਤੇ, ਇਸ ਚੀਜ਼ ਨੂੰ ਐਵੇਂ ਚੰਗੀ ਤਰ੍ਹਾਂ ਸਾਫ਼ ਕਰਨਾ, ਐਵੇਂ ਕਾਟਨ ਲਾ ਲਾ ਕੇ, ਠੀਕ ਆ, ਐਵੇਂ।
ਹੁਣ ਤੁਸੀਂ ਰਾਤ ਦਾ, ਇਹ ਰਾਤ ਦਾ ਹਲਦੀ ਵਾਲਾ, ਠੀਕ ਆ, ਜਦੋਂ ਆਪਾਂ ਹਲਦੀ ਦੀ ਇੱਕ ਪਿੰਚ ਪਾਉਣੀ ਆ, ਫਿਰ ਤੁਸੀਂ ਰਾਤ ਨੂੰ ਧੋਣਾ ਨਹੀਂ, ਤੁਸੀਂ ਇਹਨੂੰ ਓਵਰਨਾਈਟ ਲਈ ਉਵੇਂ ਹੀ ਆਪਦਾ ਜਿਹੜਾ ਕਿ ਪੈ ਜਾਣਾ, ਠੀਕ ਆ। ਰਾਤ ਨੂੰ ਰਾਤ ਨੂੰ ਧੋਣਾ ਨਹੀਂ ਹੈਗਾ। ਰਾਤ ਨੂੰ ਤੁਸੀਂ ਐਵੇਂ ਆਪਦਾ ਮਤਲਬ ਚੰਗੀ ਤਰ੍ਹਾਂ ਐਵੇਂ ਕਰਕੇ ਕਲੀਨ ਕਰਕੇ ਇਹਨੂੰ ਐਵੇਂ ਕਰਕੇ ਪੰਜ ਸੱਤ ਮਿੰਟਾਂ 'ਚ ਇਹ ਜਿਹੜਾ ਸੋਕ ਹੋ ਜਾਊਗਾ ਫੇਸ ਆ ਤੁਹਾਡਾ ਜਿਹੜਾ, ਤੇ ਉਵੇਂ ਤੁਸੀਂ ਸੌਂ ਜਾਣਾ, ਠੀਕ ਆ। ਤੇ ਸਵੇਰ ਉੱਠ ਕੇ ਫਿਰ ਤੁਸੀਂ ਇਹੀ ਦੁੱਧ ਨਾਲ ਕਲੀਨਜਿੰਗ ਕਰ ਲੈਣੀ ਹੈ, ਸਿੰਪਲ ਦੁੱਧ ਨਾਲ ਆਪਦੇ ਫੇਸ ਦੀ। ਤਾਂ ਫਿਰ ਤਿੰਨੇ ਚੀਜ਼ ਜਦੋਂ ਤੁਸੀਂ ਇਹ ਤਿੰਨੇ ਮਤਲਬ ਰੈਮਡੀ ਹੈ ਜਿਹੜੀ, ਇੱਕ ਹੀ ਰੈਮਡੀ ਨੂੰ ਤਿੰਨੇ ਟਾਈਮ ਇਸ ਤਰ੍ਹਾਂ ਯੂਜ਼ ਕਰੋਗੇ, ਤੁਹਾਨੂੰ ਜਿਹੜਾ ਕਿ ਫੇਸ ਦੀ ਕਿਸੇ ਵੀ ਤਰ੍ਹਾਂ ਦੀ ਛਾਈਆਂ ਤਾਂ ਬਿਲਕੁਲ ਹੀ ਚੱਕੀਆਂ ਜਾਣਗੀਆਂ, ਠੀਕ ਆ। ਹੱਥ ਧੋ ਲਈਏ, ਠੀਕ ਆ। ਤੇ ਤੁਹਾਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਤੁਹਾਡੇ ਫੇਸ ਤੇ ਕਿਸੇ ਤਰ੍ਹਾਂ ਦਾ ਕੋਈ ਦਾਗ ਸੀਗਾ ਜਾਂ ਕੋਈ ਪਿੰਪਲ ਸੀਗਾ। ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲਣਾ ਇਸ ਚੀਜ਼ ਦਾ, ਤਾਂ ਜ਼ਰੂਰ ਟਰਾਈ ਕਰਿਓ। ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਠੀਕ ਆ। ਤੇ ਟਰਾਈ ਵੀ ਜ਼ਰੂਰ ਕਰਿਓ। ਜਿੰਨਾ ਭੈਣਾਂ ਦੇ ਛਾਈਆਂ, ਉਹ ਭੈਣੋ ਪਲੀਜ਼ ਜ਼ਰੂਰ ਇਸ ਚੀਜ਼ ਨੂੰ ਟਰਾਈ ਕਰਿਓ। ਤੁਹਾਨੂੰ ਰਿਜ਼ਲਟ ਆ ਜਿਹੜੇ ਇੱਕ ਹਫ਼ਤੇ ਦੇ ਵਿੱਚ ਵਿੱਚ ਮਿਲ ਜੂਗਾ, ਤੁਹਾਡਾ ਫੇਸ ਇੰਨਾ ਵਧੀਆ ਹੋ ਜੂਗਾ, ਠੀਕ ਆ। ਤਿੰਨੇ ਚੀਜ਼ਾਂ ਨੂੰ ਇਕੱਠਾ ਨਹੀਂ ਕਰਨਾ, ਤਿੰਨ ਟਾਈਮ ਕਰਨਾ ਦਿਨ ਦੇ ਵਿੱਚ ਇਸ ਮਿਲਕ ਦੇ ਨਾਲ ਕਲੀਨਜਿੰਗ। ਕੋਈ ਔਖੀ ਜਿਹੀ ਰੈਮਡੀ ਨਹੀਂ ਦੱਸੀ ਆਪਾਂ, ਬਿਲਕੁਲ ਸੌਖੀ ਜਿਹੀ ਦੱਸੀ ਆ। ਇਹ ਆਪਾਂ ਟਰਾਈ ਕਰਕੇ ਤੁਹਾਨੂੰ ਇਹ ਰੈਮਡੀ ਆਪਣੇ ਨਾ ਖੁਦ ਦੇ ਮਤਲਬ ਕਿਸੇ ਨੇ ਦੱਸੇ ਤੋਂ ਟਰਾਈ ਕੀਤੀ ਹੋਈ ਸੀ ਮੈਂ, ਤਾਂ ਤੁਹਾਨੂੰ ਅੱਜ ਮੈਨੂੰ ਇਹੋ ਚੀਜ਼ ਉਹਨਾਂ ਨੇ ਕਿਹਾ ਸੀ, ਤਾਂ ਆਪਾਂ ਤੁਹਾਨੂੰ ਤਾਂ ਇਸ ਚੀਜ਼ ਦੀ ਦਿੱਤੀ ਹੈਗੀ ਆ। ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਫਿਰ ਰਿਜ਼ਲਟ ਆਪਣਾ ਸ਼ੇਅਰ ਕਰਿਓ। ਓਕੇ ਬਾਏ, ਮਿਲਦੇ ਆ ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ। ਬਾਏ।